ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ Ahmed Shah Abdali ਸਿੱਖਾਂ ਦੇ ਸਿਰਾਂ ਦੇ ਪੰਜਾਹ ਗੱਡੇ ਭਰ ਕੇ ਤੇ ਨਾਲ ਕੁਝ ਸਿੱਖ ਕੈਦੀਆਂ ਨੂੰ ਆਪਣੇ ਨਾਲ ਲੈ ਕੇ ਅੱਜ ਦੇ ਦਿਨ ਲਾਹੌਰ ਵੱਲ ਨੂੰ ਰਵਾਨਾ ਹੋ ਗਿਆ ਸੀਗਾ। ਕੀ ਕਾਰਨ ਸੀਗਾ ਕਿ ਇਹ ਲਾਹੌਰ ਵੱਲ ਨੂੰ ਰਵਾਨਾ ਹੋਇਆ? ਕਿ ਡਰ ਸੀ ਕੋਈ, ਕੋਈ ਭੈ ਸੀ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਸਤਿਗੁਰ ਜੀ ਦੇ ਚਰਨਾਂ 'ਚ ਲਵਾਈਏ ਹਾਜ਼ਰੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਵੱਡਾ ਘੱਲੂਘਾਰਾ ਹੋਇਆ, ਜਿਹਦੇ ਵਿੱਚ ਸਿੱਖਾਂ ਦੀ ਜਿਹੜੀ ਗਿਣਤੀ ਸੀਗੀ ਸ਼ਹੀਦੀ ਦੀ, ਜਦੋਂ ਅਸੀਂ ਪੜ੍ਹਦੇ ਹਾਂ ਉਹ ਗਿਣਤੀ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਮੰਨੀ ਜਾਂਦੀ ਹੈ, ਜਿਹਦੇ ਵਿੱਚ ਜੱਸਾ ਸਿੰਘ ਆਹਲੂਵਾਲੀਏ ਵਰਗੇ, ਚੜ੍ਹਤ ਸਿੰਘ ਸ਼ੁਕਰਚੱਕੀਏ ਵਰਗੇ ਸਾਡੇ ਜਰਨੈਲ ਲੜੇ, ਜਿਨ੍ਹਾਂ ਦੇ ਜਿਸਮਾਂ ਦੇ ਉੱਤੇ ਵੀਹ ਤੋਂ ਬਾਈ ਤੱਕ ਫੱਟ ਮੰਨੇ ਜਾਂਦੇ ਆ ਕਿ ਇਹਨਾਂ ਦੇ ਜਿਸਮਾਂ ਤੇ ਇੰਨੇ ਫੱਟ ਸੀ, ਫਿਰ ਵੀ ਇਹ ਬੜੀ ਦਲੇਰੀ, ਬੜੇ ਹੌਸਲੇ ਦੇ ਨਾਲ ਲੜੇ, ਇਹਨਾਂ ਨੇ ਮੈਦਾਨ ਨਹੀਂ ਛੱਡਿਆ। ਵੱਡਾ ਘੱਲੂਘਾਰਾ ਕਰਕੇ Ahmed Shah Abdali ਬਰਨਾਲੇ ਦੀ ਧਰਤੀ ਤੇ ਬੈਠਾ ਹੈ। ਪਰ ਉਹਦੇ ਮਨ ਵਿੱਚ ਇਹ ਗੱਲ ਆ ਕਿ ਮੈਂ ਸਿੱਖਾਂ ਨੂੰ ਇੰਨੀ ਬੁਰੀ ਤਰੀਕੇ ਨਾਲ ਮਾਰਿਆ ਆ, ਪਰ ਮੈਨੂੰ ਇੰਨਾ ਪਤਾ ਕਿ ਸਿੱਖ ਇਸ ਚੀਜ਼ ਦਾ ਬਦਲਾ ਜ਼ਰੂਰ ਲੈਣਗੇ। ਇਹਦੇ ਮਨ ਅੰਦਰ ਇਹ ਡਰ ਬੈਠਾ ਹੈ ਕਿ ਜਦੋਂ ਬਦਲਾ ਲੈਣਗੇ ਤੇ ਬੜੇ ਬੁਰੇ ਤਰੀਕੇ ਨਾਲ ਲੈਣਗੇ, ਮੇਰਾ ਕੁਝ ਵੀ ਨਹੀਂ ਛੱਡਣਗੇ। ਇਹ ਡਰ ਦੇ ਚੱਲਦੇ ਹੋਏ ਉਹਨੇ ਪਟਿਆਲੇ ਦੇ ਰਾਜੇ ਬਾਬਾ ਆਲਾ ਸਿੰਘ ਨੂੰ ਚਿੱਠੀ ਲਿਖੀ ਕਿ ਤੂੰ ਵਿੱਚ ਪੈ ਕੇ ਸਿੱਖਾਂ ਤੇ ਮੇਰਾ ਸਮਝੌਤਾ ਕਰਵਾ ਦੇ। ਸਿੱਖਾਂ ਨੂੰ ਕਹੋ ਕਿ ਤੁਸੀਂ ਇੰਨੀ ਕੁ ਜਾਇਦਾਦ ਜਾਂ ਇੰਨਾ ਕੁ ਇਲਾਕਾ ਤੁਸੀਂ ਮੇਰੇ ਤੋਂ ਲੈ ਲਓ, ਤੁਸੀਂ ਰਾਜ ਕਰੀ ਜਾਓ ਇੱਧਰਲੇ ਪਾਸੇ, ਇੱਧਰਲੇ ਪਾਸੇ ਮੈਨੂੰ ਰਾਜ ਕਰਨ ਦਿਓ, ਤੁਸੀਂ ਮੇਰੇ ਵੱਲ ਨਾ ਆਵੋ, ਮੈਂ ਤੁਹਾਡੇ ਵੱਲ ਨਹੀਂ ਆਵਾਂਗਾ, ਤੁਸੀਂ ਵੀ ਰਾਜ ਕਰੋ ਤੇ ਮੈਨੂੰ ਵੀ ਰਾਜ ਕਰਨ ਦਿਓ। ਮਹਾਰਾਜਾ ਆਲਾ ਸਿੰਘ ਨੂੰ ਵਿੱਚ ਪਾ ਕੇ Ahmed Shah Abdali ਸਮਝੌਤਾ ਕਰਨਾ ਚਾਹੁੰਦਾ ਹੈ। ਮਹਾਰਾਜਾ ਆਲਾ ਸਿੰਘ ਨੇ ਆਪਣਾ ਅੱਗੇ ਇੱਕ ਨੁਮਾਇੰਦਾ ਨਾਨੂ ਸਿੰਘ ਨੂੰ ਭੇਜਿਆ ਸਿੱਖਾਂ ਦੇ ਕੋਲ, ਚੜ੍ਹਤ ਸਿੰਘ ਸ਼ੁਕਰਚੱਕੀਏ ਜੀ ਕੋਲ, ਜੱਸਾ ਸਿੰਘ ਆਹਲੂਵਾਲੀਆ ਜੀ ਦੇ ਕੋਲ। ਜਦੋਂ ਜਾ ਕੇ ਨਾਨੂ ਸਿੰਘ ਨੇ ਪੇਸ਼ਕਸ਼ ਰੱਖੀ ਕਿ Ahmed Shah Abdali ਇਹ ਕੁਝ ਕਹਿੰਦਾ ਆ, ਤੇ ਗੁਰੂ ਕੇ ਸਿੱਖਾਂ ਨੇ ਬੜੀ ਦਲੇਰੀ ਦੇ ਨਾਲ ਨਾਨੂ ਸਿੰਘ ਨੂੰ ਜਵਾਬ ਦਿੱਤਾ ਕਿ ਪਹਿਲੀ ਗੱਲ ਤਾਂ ਇਹ ਕਿ ਤੈਨੂੰ ਸ਼ਰਮ ਨਹੀਂ ਆਈ ਕਿ ਤੂੰ ਇਹ ਪੇਸ਼ਕਸ਼ ਲੈ ਕੇ ਸਾਡੇ ਕੋਲ ਆ ਰਿਹਾ ਦੁਸ਼ਮਣ ਦੇ ਵੱਲੋਂ। ਚੱਲ ਜੇ ਤੂੰ ਆਇਆ ਆ, ਸਾਡਾ ਜਵਾਬ ਸੁਣ, ਜਾ ਕੇ ਜਵਾਬ ਸਾਡਾ ਦਈ ਉਹਨੂੰ। ਚੜ੍ਹਤ ਸਿੰਘ ਸ਼ੁਕਰਚੱਕੀ ਉਹਨਾਂ ਨੇ ਕਿਹਾ ਕਿ ਸਿੱਖ ਉਹ ਕੌਮ ਨਹੀਂ ਹੈ ਕਿ ਜਿਹੜੀ ਥਾਲੀ ਵਿੱਚ ਪਏ ਹੋਏ ਰਾਜ ਨੂੰ ਪ੍ਰਵਾਨ ਕਰ ਲਵੇ। ਜਦੋਂ ਅਸੀਂ ਰਾਜ ਲੈਣਾ ਹੋਇਆ ਹਿੱਕ ਦੀ ਜ਼ੋਰ ਤੇ ਲਵਾਂਗੇ, ਤਲਵਾਰ ਦੇ ਜ਼ੋਰ ਤੇ ਲਵਾਂਗੇ। ਦੂਜੀ ਗੱਲ, Ahmed Shah Abdali ਨੂੰ ਕਹਿ ਦਿਓ ਕਿ ਜਦੋਂ ਫੇਰ ਕਿਤੇ ਜੰਗੇ ਮੈਦਾਨ ਦੇ ਵਿੱਚ ਆਹਮਣੇ ਸਾਹਮਣੇ ਸਾਡੇ ਹੋਏ ਤੇ ਫੇਰ ਅਸੀਂ ਦੱਸਾਂਗੇ ਕਿ ਸਿੱਖ ਆਪਣੇ ਡੁੱਲੇ ਹੋਏ ਖੂਨ ਦਾ ਬਦਲਾ ਕਿਹੜੇ ਤਰੀਕੇ ਨਾਲ ਲੈਣਗੇ। ਹੁਣ ਨਾਨੂ ਸਿੰਘ ਨੂੰ ਜਦੋਂ ਇਹ ਸਾਰੀ ਗੱਲਾਂ ਸਿੱਖਾਂ ਨੇ ਕਹੀਆਂ ਤੇ ਸਿੱਖਾਂ ਨੇ ਜਾ ਕੇ ਅਹਿਮਦ ਸ਼ਾਹ, ਨਾਨੂ ਸਿੰਘ ਨੇ ਸਿੱਖਾਂ ਦੀ ਗੱਲ ਜਦੋਂ ਜਾ ਕੇ Ahmed Shah Abdali ਨੂੰ ਦੱਸੀ ਤੇ ਉਹ ਡਰਿਆ ਤੇ ਉਹਨੇ ਕੀ ਕੀਤਾ ਜੀ ਕਿ ਅੱਜ ਦੇ ਦਿਨ ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਉਹਨੇ ਸਿੱਖਾਂ ਦੇ ਸਿਰਾਂ ਦੇ, ਜਿਹੜੇ ਕਿ ਵੱਡੇ ਘੱਲੂਘਾਰੇ ਵਿੱਚ ਸਿੱਖ ਸ਼ਹੀਦ ਹੋਏ ਸੀਗੇ, ਸਿੱਖਾਂ ਦੇ ਸਿਰਾਂ ਦੇ ਪੰਜਾਹ ਗੱਡੇ ਭਰੇ ਤੇ ਨਾਲ ਜਿਹੜੇ ਸਿੱਖ ਕੁਝ ਇਹਨੇ ਕੈਦੀ ਬਣਾਏ ਸੀਗੇ ਆਪਣੇ ਨਾਲ ਲੈ ਕੇ ਇਹ ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਬਰਨਾਲੇ ਤੋਂ ਲਾਹੌਰ ਵੱਲ ਰਵਾਨਾ ਹੋ ਗਿਆ, ਡਰਦਾ ਹੋਇਆ। ਜਦੋਂ ਇਹ ਲਾਹੌਰ ਪਹੁੰਚਿਆ ਮਾਰਚ ਦੇ ਵਿੱਚ, ਤੇ ਮਾਰਚ ਵਿੱਚ ਇਹਨੇ ਲਾਹੌਰ ਪਹੁੰਚ ਕੇ ਜਿਹੜੇ ਸਿੱਖ ਕੈਦੀ ਸੀਗੇ ਉਹਨਾਂ ਨੂੰ ਵੀ ਸ਼ਹੀਦ ਕੀਤਾ ਤੇ ਸਿੱਖਾਂ ਦੇ ਖੂਨ ਦੇ ਨਾਲ ਇਹਨੇ ਮਸਜਿਦਾਂ ਨੂੰ ਧੋਤਾ ਸੀਗਾ ਤੇ ਇਹਨੇ ਜਾ ਕੇ ਉੱਥੇ ਸਿੱਖਾਂ ਦੇ ਸਿਰਾਂ ਨੂੰ ਦਰਖਤਾਂ ਦੇ ਉੱਤੇ ਲਮਕਾ ਦਿੱਤਾ ਸੀਗਾ, ਸਿਰਫ ਇਹ ਗੱਲ ਦੱਸਣ ਵਾਸਤੇ ਕਿ ਜਿਹੜਾ Ahmed Shah Abdali ਦਾ ਵਿਰੋਧ ਕਰੇਗਾ ਉਹਦਾ ਇਹ ਹਾਲ ਹੋਏਗਾ। ਪਰ ਅੱਜ ਦਾ ਦਿਨ ਇਤਿਹਾਸ ਵਿੱਚ ਇਹ ਗੱਲ ਬੜੀ ਮਾਣ ਤੇ ਬੜੀ ਫਖਰ ਨਾਲ ਲਿਖਿਆ ਹੋਈ ਹੈ ਕਿ ਅੱਜ ਦਾ ਜਿਹੜਾ ਦਿਨ ਆ ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ, ਇਹ ਸਿੱਖਾਂ ਤੋਂ ਡਰਦਾ ਹੋਇਆ, ਸਿੱਖਾਂ ਤੋਂ ਸਹਿਮਦਾ ਹੋਇਆ Ahmed Shah Abdali ਬਰਨਾਲੇ ਦੀ ਧਰਤੀ ਤੋਂ ਲਾਹੌਰ ਵੱਲ ਨੂੰ ਕੂਚ ਕਰ ਗਿਆ ਸੀਗਾ ਕਿ ਕਿਤੇ ਸਿੱਖਾਂ ਨਾਲ ਮੇਰਾ ਫੇਰ ਕਿਤੇ ਟਾਕਰਾ ਨਾ ਹੋ ਜਾਵੇ। ਜੇ ਹੁਣ ਸਿੱਖਾਂ ਨਾਲ ਮੇਰਾ ਕਿਤੇ ਟਾਕਰਾ ਹੋਇਆ, ਸਿੱਖਾਂ ਦਾ ਮੁਕਾਬਲਾ ਕਰਨਾ ਬਹੁਤ ਔਖਾ ਹੋ ਜਾਏਗਾ। ਸੋ ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ Ahmed Shah Abdali ਨਾਲ ਜੁੜੀ ਹੋਈ ਇਹ ਅਹਿਮ ਘਟਨਾ ਆ, ਜਿਹਦੇ ਵਿੱਚ ਸਿੱਖਾਂ ਦਾ ਡਰ ਇਹਦੇ ਦਿਲ ਵਿੱਚ ਬੈਠਾ ਸਾਫ਼ ਨਜ਼ਰ ਆ ਰਿਹਾ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।